ਲੋਕ ਸਭਾ ਦੀ ਇੱਕ ਐਸੀ ਸੀਟ ਦੇ ਬਾਰੇ ਤੁਹਾਨੂੰ ਦੱਸਣ ਜਾ ਰਹੇ ਹਾਂ, ਜਿਸ ਸੀਟ ਦੇ ਉੱਤੇ ਵੱਖ-ਵੱਖ ਪਾਰਟੀਆਂ ਤੋਂ ਸਾਰਾ ਪਰਿਵਾਰ ਹੀ ਇੱਕ ਦੂਜੇ ਦੇ ਖਿਲਾਫ ਚੋਣ ਲੜ ਰਿਹਾ। ਨੂੰਹ, ਸਹੁਰਾ, ਨੂੰਹ, ਤਿੰਨ ਜੀ ਜਿਹੜੇ ਇੱਕੋ ਪਰਿਵਾਰ ਦੇ ਆਹਮੋ ਸਾਹਮਣੇ ਹੋ ਕੇ ਵੱਖ-ਵੱਖ ਪਾਰਟੀਆਂ ਤੋਂ ਚੋਣ ਮੈਦਾਨ 'ਚ ਉਤਰ ਆਇਆ। ਇਸ ਪਰਿਵਾਰ ਦਾ ਪੰਜਾਬ ਦੇ ਨਾਲ ਵੀ ਗੂੜ੍ਹਾ ਸੰਬੰਧ ਹੈ। ਪੰਜਾਬ ਦੇ ਨਾਲ ਸਿਆਸੀ ਤੌਰ ਤੇ ਤੇ ਭਾਈਚਾਰਕ ਤੌਰ ਤੇ ਪਰਿਵਾਰ ਜੁੜਿਆ ਹੋਇਆ ਹੈ। ਸਾਰੀ ਖਬਰ ਕੀ ਹੈ, ਕਿੱਥੋਂ ਦੀ ਇਹ ਸੀਟ ਹੈ, ਕੌਣ-ਕੌਣ ਲੜ ਰਿਹਾ, ਤੁਹਾਨੂੰ ਦੱਸਦੇ ਹਾਂ। ਤੁਸੀਂ ਜੁੜੇ ਹੋ punjabi point TV ਦੇ ਨਾਲ, ਮੈਂ ਹਰਿੰਦਰ ਬਾਜਵਾ। ਦਰਅਸਲ ਸਾਡਾ ਗਵਾਂਢੀ ਸੂਬਾ ਹਰਿਆਣਾ, ਹਰਿਆਣਾ ਦੀ ਹਿਸਾਰ ਸੀਟ ਹੈ, ਜਿੱਥੇ ਇਸ ਸਮੇਂ ਸਾਰੇ ਦਾ ਸਾਰਾ ਟੱਬਰ ਹੈ ਜਿਹੜਾ ਚੋਣ ਮੈਦਾਨ 'ਚ ਉਤਰ ਆਇਆ, ਪਰ ਪਾਰਟੀਆਂ ਵੱਖ-ਵੱਖ ਨੇ, ਸਾਰੇ ਵੱਖ-ਵੱਖ ਪਾਰਟੀਆਂ ਤੋਂ ਚੋਣ ਮੈਦਾਨ ਦੇ ਵਿੱਚ ਉਤਰ ਆਏ ਨੇ। ਦਰਅਸਲ ਹਿਸਾਰ ਸੀਟ ਹੈ ਜਿਹੜੀ ਉਹ ਪਰੰਪਰਾਗਤ ਤੌਰ ਤੇ ਕਦੇ ਕਾਂਗਰਸ, ਕਦੇ ਇਨੈਲੋ ਦੇ ਖਾਤੇ 'ਚ ਜਾਂਦੀ ਰਹੀ ਹੈ। ਪਿਛਲੇ ਕੁਝ ਸਾਲਾਂ ਤੋਂ ਜਿਹੜਾ ਕੁਝ ਵਾਰਾਂ ਤੋਂ ਕਹਿ ਲਈਏ ਉਹ ਭਾਜਪਾ ਕੋਲ ਵੀ ਰਹੀ ਹੈ। ਕੁੱਲ ਮਿਲਾ ਕੇ ਵੇਖਿਆ ਜਾਵੇ ਤਾਂ ਇਸ ਵਾਰ ਅਹਿਮ ਗੱਲ ਇਹ ਹੈ ਕਿ ਭਾਰਤੀ ਜਨਤਾ ਪਾਰਟੀ ਨੇ ਜਿਹੜਾ ਇਸ ਹਲਕੇ ਤੋਂ ਜਿਹੜਾ ਸਹੁਰੇ ਨੂੰ ਟਿਕਟ ਦੇ ਦਿੱਤੀ, ਇਨੈਲੋ ਨੇ ਨੂੰਹ ਨੂੰ ਤੇ ਜੇਜੇਪੀ ਨੇ ਵੀ ਨੂੰਹ ਨੂੰ ਟਿਕਟ ਦੇ ਦਿੱਤੀ। ਚੌਟਾਲਾ ਪਰਿਵਾਰ ਪੰਜਾਬ ਦੀ ਸਿਆਸਤ ਦੇ ਅੰਦਰ ਆਪਣੀ ਮਹੱਤਤਾ ਰੱਖਦਾ। ਬਾਦਲ ਪਰਿਵਾਰ ਦੇ ਨਾਲ ਚੌਟਾਲਾ ਪਰਿਵਾਰ ਦੀਆਂ ਨਜ਼ਦੀਕੀਆਂ ਜਿਹੜੀਆਂ ਨੇ ਬਹੁਤ ਗੂੜ੍ਹੀਆਂ ਨੇ। ਇੱਕ ਤਰ੍ਹਾਂ ਨਾਲ ਕਹਿ ਲਿਆ ਜਾਵੇ ਤਾਂ ਚੌਟਾਲਾ ਪਰਿਵਾਰ ਬੇਸਿਕ ਤੌਰ ਦੇ ਉੱਤੇ ਜਿਹੜਾ ਬਾਂਗਰ ਦਾ ਪਰਿਵਾਰ ਹੈ, ਬਾਂਗਰ ਦਾ ਪਰਿਵਾਰ ਹੈ, ਬਾਂਗਰ ਦੇ ਚੌਧਰੀ ਨੇ ਤੇ ਬਾਂਗਰ ਬਾਂਗਰ ਦੇ ਲੋਕ ਹੈ ਜਿਹੜੇ ਉਹ ਪੰਜਾਬੀ ਦੀ ਇੱਕ ਸ਼ਾਖ ਨੇ। ਡੱਬਵਾਲੀ ਦਾ ਰਹਿਣ ਵਾਲਾ ਪਰਿਵਾਰ ਹੈ ਚੌਟਾਲੇ ਪਿੰਡ ਦਾ, ਚੌਟਾਲਾ ਪਿੰਡ ਤੇ ਜੇ ਜੇਕਰ ਬਾਦਲ ਪਿੰਡ ਦੇਖਿਆ ਜਾਵੇ ਜਾਂ ਉਹ ਇਲਾਕਾ ਦੇਖਿਆ ਜਾਵੇ ਤਾਂ ਉਹ ਪੰਜਾਬ ਦਾ ਹੀ ਇੱਕ ਤਰ੍ਹਾਂ ਨਾਲ ਇਲਾਕਾ ਹੈ। ਬੇਸ਼ੱਕ ਬੋਲੀ ਹੈ ਜਿਹੜੀ ਉਹ ਬਾਂਗਰ ਹੋਵੇ, ਬਾਂਗਰ ਵੀ ਪੰਜਾਬੀ ਦਾ ਇੱਕ ਹਿੱਸੇ ਦੇ ਵਜੋਂ ਜਾਣੀ ਜਾਂਦੀ ਬੋਲੀ ਹੈ। ਕੁੱਲ ਮਿਲਾ ਕੇ ਇਸ ਪਰਿਵਾਰ ਦਾ ਪੰਜਾਬ ਦੇ ਨਾਲ ਗੂੜ੍ਹਾ ਸੰਬੰਧ ਹੈ, ਪੰਜਾਬ ਦੀ ਰਾਜਨੀਤੀ ਨਾਲ ਗੂੜ੍ਹਾ ਸੰਬੰਧ ਹੈ। ਪਰ ਕੌਣ-ਕੌਣ ਚੋਣ ਲੜ ਰਿਹਾ ਹੈ, ਕਿੱਥੋਂ ਜਿਹੜੀ ਇਹ ਚੋਣ ਲੜੀ ਜਾਣੀ ਹੈ, ਤੁਹਾਨੂੰ ਦੱਸਦੇ ਹਾਂ। ਹਰਿਆਣੇ ਦੀ ਸਿਆਸਤ ਦਾ ਤਸੱਵਰ ਹੈ ਜਿਹੜਾ ਉਹ ਚੌਟਾਲਾ ਪਰਿਵਾਰ ਦੇ ਬਗੈਰ ਜਿਹੜਾ ਅਧੂਰਾ ਰਹਿ ਜਾਂਦਾ ਹੈ। ਚੌਟਾਲਾ ਪਰਿਵਾਰ ਅਤੇ ਸਿਆਸਤ ਹੈ ਜਿਹੜੀ ਹਰਿਆਣੇ ਦੀ ਉਹ ਇੱਕ ਦੂਜੇ ਦੇ ਨਾਲ-ਨਾਲ ਚੱਲਦੇ ਆ। ਤਾਊ ਦੇਵੀ ਲਾਲ ਤੋਂ ਲੈ ਕੇ ਹੁਣ ਤੱਕ ਹਰਿਆਣੇ ਦੀ ਸਿਆਸਤ ਦੇ ਅੰਦਰ ਚੌਟਾਲਾ ਪਰਿਵਾਰ ਦਾ ਆਪਣਾ ਮਕਾਮ ਰਿਹਾ। ਭਾਰਤ ਦੇ ਸਾਬਕਾ ਉਪ ਪ੍ਰਧਾਨ ਮੰਤਰੀ ਦੇਵੀ ਲਾਲ ਦੇ ਦੋ ਪੁੱਤਰ ਸਨ, ਜਿਨ੍ਹਾਂ ਦੇ ਵਿੱਚੋਂ ਓਮ ਪ੍ਰਕਾਸ਼ ਚੌਟਾਲਾ ਵੱਡੇ ਅਤੇ ਜਿਹੜਾ ਰਣਜੀਤ ਚੌਟਾਲਾ ਛੋਟੇ। ਜਿਸ ਸਮੇਂ ਤਾਊ ਦੇਵੀ ਲਾਲ ਨੇ ਫੈਸਲਾ ਕੀਤਾ ਕਿ ਉਹਨਾਂ ਦੀ ਸਿਆਸੀ ਵਿਰਾਸਤ ਹੈ ਜਿਹੜੀ ਉਸ ਨੂੰ ਓਮ ਪ੍ਰਕਾਸ਼ ਚੌਟਾਲਾ ਸੰਭਾਲਣਗੇ, ਯਾਨੀ ਕਿ ਜੇਪੀ ਚੌਟਾਲਾ ਸੰਭਾਲਣਗੇ, ਤਾਂ ਉਸ ਦਿਨ ਤੋਂ ਲੈ ਕੇ ਅੱਜ ਤੱਕ ਰਣਜੀਤ ਸਿੰਘ ਚੌਟਾਲਾ ਨੇ ਆਪਣੇ ਰਾਹ ਵੱਖ ਕਰ ਲਏ ਅਤੇ ਆ ਕਾਂਗਰਸ ਦੇ ਵਿੱਚ ਸ਼ਾਮਲ ਹੋ ਗਏ। ਉਸ ਤੋਂ ਬਾਅਦ ਉਹਨਾਂ ਦੀਆਂ ਕਾਂਗਰਸ ਨਾਲ ਵੀ ਦੂਰੀਆਂ ਬਣ ਗਈਆਂ, ਇਹ ਇੱਕ ਅਲੱਗਾ ਗੱਲ ਹੈ। ਪਰ ਚੌਟਾਲਾ ਪਰਿਵਾਰ ਦੇ ਵਿੱਚ ਪਹਿਲੀ ਫੁੱਟ ਪਈ ਹੈ। ਤੇ ਹੁਣ ਤੁਹਾਨੂੰ ਦੱਸਦੇ ਹਾਂ ਕਿ ਹਿਸਾਰ ਸੀਟ ਦੇ ਉੱਤੋਂ ਜਿਹੜਾ ਚੌਟਾਲਾ ਪਰਿਵਾਰ ਦੇ ਵਿੱਚੋਂ ਰਣਜੀਤ ਸਿੰਘ ਚੌਟਾਲਾ ਨੂੰ ਭਾਜਪਾ ਨੇ ਜਿਹੜੀ ਹੈ ਟਿਕਟ ਦੇ ਦਿੱਤੀ ਹੈ ਲੋਕ ਸਭਾ ਦੀ। ਉਸੇ ਨਾਲ ਹੀ ਇੰਡੀਅਨ ਨੈਸ਼ਨਲ ਲੋਕ ਦਲ, ਜਿਹਨੂੰ ਇਨੈਲੋ ਕਿਹਾ ਜਾਂਦਾ ਹੈ, ਉਸ ਦੇ ਵੱਲੋਂ ਜਿਹੜਾ ਹੈ ਇੰਡੀਅਨ ਨੈਸ਼ਨਲ ਲੋਕ ਦੇ ਪ੍ਰਤਾਪ ਸਿੰਘ ਚੌਟਾਲਾ ਦੀ ਜਿਹੜੀ ਨੂੰਹ ਹੈ ਸੁਨੈਨਾ ਚੌਟਾਲਾ ਨੂੰ ਜਿਹੜਾ ਉਮੀਦਵਾਰ ਬਣਾਇਆ ਗਿਆ। ਇਸੇ ਨਾਲ ਹੀ ਜੇਜੇਪੀ ਜਨਨਾਇਕ ਜਨਤਾ ਪਾਰਟੀ, ਜੋ ਕਿ ਓਮ ਪ੍ਰਕਾਸ਼ ਚੌਟਾਲਾ ਦੇ ਵੱਡੇ ਪੁੱਤਰ ਨੇਗੇ ਜਿਹੜੇ ਅਜੇ ਚੌਟਾਲਾ, ਉਹਨਾਂ ਦੀ ਪਾਰਟੀ ਹੈ, ਉਹਨਾਂ ਦੇ ਵੱਲੋਂ ਅਜੇ ਚੌਟਾਲਾ ਦੀ ਘਰ ਦੀ ਨੇ ਜਿਹੜੇ ਘਰ ਵਾਲੇ ਨੇ ਨੈਣਾ ਚੌਟਾਲਾ, ਜੋ ਕਿ ਇਸ ਸਮੇਂ ਵਿਧਾਇਕ ਵੀ ਨੇ ਹਰਿਆਣੇ ਦੇ, ਉਹਨਾਂ ਨੂੰ ਉਮੀਦਵਾਰ ਬਣਾਏ ਜਾਣ ਦੀ ਸੰਭਾਵਨਾ ਹੈ। ਜੇਕਰ ਇਹ ਨਾਂ ਫਾਈਨਲ ਹੋ ਜਾਂਦਾ ਹੈ ਨੈਣਾ ਚੌਟਾਲਾ ਦਾ, ਤਾਂ ਸਹੁਰਾ ਤੇ ਦੋ ਨੂੰਹਾਂ ਇੱਕ ਦੂਜੇ ਦੇ ਸਾਹਮਣੇ ਵੱਖ-ਵੱਖ ਪਾਰਟੀਆਂ ਤੋਂ ਜਿਹੜੀ ਹੈ ਉਹ ਵੋਟਾਂ ਮੰਗਣਗੀਆਂ। ਵੱਖ-ਵੱਖ ਪਾਰਟੀਆਂ ਦੇ ਚੋਣ ਨਿਸ਼ਾਨ ਤੇ ਜਿਹੜਾ ਚੌਟਾਲਾ ਪਰਿਵਾਰ ਇਸ ਵਾਰ ਇੱਕ ਸੀਟ ਦੇ ਉੱਤੋਂ ਲੜਦਾ ਹੋਇਆ ਨਜ਼ਰ ਆਏਗਾ। ਰਵਾਇਤੀ ਤੌਰ ਤੇ ਇਹ ਰਿਹਾ ਕਿ ਚੌਟਾਲਾ ਪਰਿਵਾਰ ਦੇ ਵਿੱਚ ਜਦੋਂ ਵੀ ਇਹੋ ਜਿਹੀ ਸਥਿਤੀ ਆਈ ਹੈ ਤਾਂ ਇੱਕ ਹਿਸਾਰ ਚਲੇ ਜਾਂਦਾ ਰਿਹਾ ਜਾਂ ਇੱਕ ਸਰਸੇ ਤੋਂ ਚੋਣ ਲੜਦਾ ਰਿਹਾ, ਪਰ ਇਸ ਵਾਰ ਸਾਰਿਆਂ ਨੇ ਸਾਰਿਆਂ ਨੇ ਆਪਣਾ ਜਿਹੜਾ ਦਾਰਮੋਦਾਰ ਹੈ ਉਹ ਹਿਸਾਰ ਦੇ ਉੱਤੇ ਲਾ ਦਿੱਤਾ। ਉਹਦੇ ਦੋ ਵੱਡੇ ਕਾਰਨ ਨੇ। ਇੱਕ ਤਾਂ ਚੌਟਾਲਾ ਪਰਿਵਾਰ ਦੀ ਜਿਹੜੀ ਪੈਠ ਆ ਉਹ ਬਾਂਗਰ ਦੀ ਪੱਟੀ ਦੇ ਅੰਦਰ ਹੈ। ਬਾਂਗਰ ਦੀ ਪੱਟੀ ਦੇ ਅੰਦਰ ਚੌਟਾਲਾ ਪਰਿਵਾਰ, ਚੌਟਾਲਾ ਚੌਟਾਲੇ ਦੇ ਚੌਧਰੀ ਹੈ ਜਿਹੜੇ ਉਹ ਵੱਡਾ ਦਾਅ ਖੇਡਦੇ ਨਜ਼ਰ ਆਉਂਦੇ ਆ। ਤੁਹਾਨੂੰ ਦੱਸ ਦਈਏ ਕਿ ਚੌਟਾਲਾ ਪਰਿਵਾਰ ਦੇ ਜਿਹੜੇ ਰਵਾਇਤੀ ਵਿਧਾਨ ਸਭਾ ਹਲਕੇ ਰਹੇ ਆ, ਚਾਹੇ ਉਹ ਚਾਣਾ ਕਲਾਂ ਹੋਵੇ, ਚਾਹੇ ਨਰਵਾਣਾ ਹੋਵੇ, ਹਾਂਸੀ ਹੋਵੇ, ਇਹ ਇਸੇ ਪੱਟੀ 'ਚ ਆਉਂਦੇ ਆ ਤੇ ਹਿਸਾਰ ਲੋਕ ਸਭਾ ਹਲਕੇ ਦੇ ਅੰਦਰ ਆਉਂਦੇ ਆ। ਇਹੀ ਵੱਡਾ ਕਾਰਨ ਹੈ ਕਿ ਜਨਨਾਇਕ ਜਨਤਾ ਪਾਰਟੀ ਵੀ ਇੱਥੋਂ ਲੜਨਾ ਚਾਹੁੰਦੀ ਹੈ ਅਤੇ ਇੰਡੀਅਨ ਨੈਸ਼ਨਲ ਲੋਕ ਦਲ ਵੀ ਇੱਥੋਂ ਲੜਨਾ ਚਾਹੁੰਦਾ ਹੈ। ਤੇ ਭਾਜਪਾ ਨੇ ਤਾਂ ਸੁਭਾਵਿਕ ਜਿਹੀ ਗੱਲ ਹੈ ਕਿ ਉਹਨੇ ਲੜਨਾ ਹੀ ਸੀ, ਪਰ ਉਹਨੇ ਇੱਥੇ ਵੱਡਾ ਦਾਅ ਇਹ ਖੇਡਿਆ ਕਿ ਚੌਟਾਲਾ ਪਰਿਵਾਰ ਦੇ ਜੀ ਨੂੰ ਹੀ ਜਿਹੜਾ ਚੌਟਾਲਿਆਂ ਦੇ ਬਰਾਬਰ ਲਿਆ ਕੇ ਖੜਾ ਕਰ ਦਿੱਤਾ। ਇੱਥੇ ਭਾਜਪਾ ਨੇ ਜਿਹੜਾ ਉਹ ਸ਼ਾਤਰ ਦਿਮਾਗ ਲੜਾਇਆ ਕਿ ਚੌਟਾਲਿਆਂ ਨੂੰ ਚੌਟਾਲਿਆਂ ਦੇ ਨਾਲ ਲੜਾ ਕੇ ਹੀ ਜਿਹੜਾ ਉਹ ਜਿੱਤਿਆ ਜਾ ਸਕਦਾ, ਤਾਂ ਵੱਡੀ ਗੱਲ ਹੈ। ਪਰ ਇੱਥੇ ਕਾਂਗਰਸ ਦੀ ਗੱਲ ਕਰ ਲਈ ਜਾਵੇ, ਕਾਂਗਰਸ ਵੀ ਜਿਹੜਾ ਵੱਡਾ ਚੌਧਰੀ ਆ ਬਾਂਗਰ ਦਾ, ਉਸ ਨੂੰ ਉਤਾਰਨ ਦੀ ਫਰਾਕ ਦੇ ਵਿੱਚ ਹੈ। ਆਉਂਦੇ ਦਿਨਾਂ 'ਚ ਉਹ ਵੀ ਸਥਿਤੀ ਸਪਸ਼ਟ ਹੋ ਜਾਵੇਗੀ। ਪਰ ਇਹ ਅਹਿਮ ਖਬਰ ਹੈ, ਤੁਹਾਨੂੰ ਦੱਸ ਦਈਏ ਕਿ ਚੌਧਰੀ ਦੇਵੀ ਲਾਲ ਦੀ ਇੱਕ ਸਮੇਂ ਪੂਰੇ ਹਰਿਆਣੇ ਦੇ ਵਿੱਚ ਹੀ ਨਹੀਂ ਬਲਕਿ ਪੂਰੇ ਦੇਸ਼ ਦੇ ਵਿੱਚ ਆਪਣੀ ਵੱਖਰੀ ਪਛਾਣ ਸੀ, ਪਰ ਸਮੇਂ ਅਤੇ ਰਾਜਨੀਤੀ ਦੀਆਂ ਜਿਹੜੀਆਂ ਬੰਧਨਾਂ ਹੁੰਦੀਆਂ ਨੇ, ਰਾਜਨੀਤੀ ਦੀਆਂ ਜਿਹੜੀਆਂ ਚਾਲਾਂ ਹੁੰਦੀਆਂ ਨੇ, ਉਸ ਦੇ ਚੱਲਦਿਆਂ ਚੌਟਾਲਾ ਪਰਿਵਾਰ ਕਈ ਵਾਰ ਟੋਟਿਆਂ 'ਚ ਵੰਡਿਆ ਗਿਆ। ਪਰ ਐਸਾ ਪਹਿਲੀ ਵਾਰ ਹੋਇਆ ਕਿ ਦੋ ਪੀੜ੍ਹੀਆਂ ਚੌਟਾਲਾ ਪਰਿਵਾਰ ਦੀਆਂ ਆਹਮੋ ਸਾਹਮਣੇ ਚੋਣ ਲੜਨਗੀਆਂ। ਦੋ ਨੂੰਹਾਂ ਇੱਕ ਸਹੁਰਾ ਜਿਹੜੇ ਆ ਉਹ ਆਹਮੋ ਸਾਹਮਣੇ ਚੋਣ ਮੈਦਾਨ ਦੇ ਵਿੱਚ ਹੋਣਗੇ। ਭਾਰਤੀ ਜਨਤਾ ਪਾਰਟੀ ਨੇ ਤਾਊ ਦੇਵੀ ਲਾਲ ਦੇ ਦੂਜੇ ਨੰਬਰ ਦੇ ਪੁੱਤਰ ਰਣਜੀਤ ਸਿੰਘ ਚੌਟਾਲਾ ਨੂੰ ਹਿਸਾਰ ਸੀਟ ਤੋਂ ਆਪਣਾ ਉਮੀਦਵਾਰ ਬਣਾ ਦਿੱਤਾ ਹੈ, ਜਦੋਂ ਕਿ ਰਣਜੀਤ ਚੌਟਾਲਾ ਦੇ ਵੱਡੇ ਭਰਾ ਸਾਬਕਾ ਮੁੱਖ ਮੰਤਰੀ ਚੌਧਰੀ ਓਮ ਪ੍ਰਕਾਸ਼ ਚੌਟਾਲਾ ਦੀ ਪਾਰਟੀ ਇੰਡੀਅਨ ਨੈਸ਼ਨਲ ਲੋਕ ਦਲ ਨੇ ਭਾਈ ਪ੍ਰਤਾਪ ਸਿੰਘ ਚੌਟਾਲਾ ਦੀ ਨੂੰਹ ਸੁਨੈਨਾ ਚੌਟਾਲਾ ਨੂੰ ਆਪਣਾ ਉਮੀਦਵਾਰ ਬਣਾਇਆ। ਉੱਥੇ ਹੀ ਜਨਨਾਇਕ ਜਨਤਾ ਪਾਰਟੀ ਨੇ ਇੱਕ ਤਰ੍ਹਾਂ ਨਾਲ ਹਿਸਾਰ ਸੀਟ ਦੇ ਉੱਤੇ ਨੈਣਾ ਚੌਟਾਲਾ ਦੇ ਚੋਣ ਲੜਨ ਦਾ ਜਿਹੜਾ ਮਨ ਬਣਾ ਲਿਆ ਤੇ ਪੂਰੀ ਤਿਆਰੀ ਖਿੱਚੀ ਹੋਈ ਹੈ। ਜੇਕਰ ਨੈਣਾ ਚੌਟਾਲਾ ਦਾ ਨਾਂ ਫਾਈਨਲ ਹੋ ਜਾਂਦਾ ਤਾਂ ਹਿਸਾਰ ਸੀਟ ਤੇ ਚੌਟਾਲਾ ਪਰਿਵਾਰ ਦੀਆਂ ਦੋ ਪੀੜ੍ਹੀਆਂ, ਜਿਸ ਦੇ ਵਿੱਚ ਚਾਚਾ ਸਹੁਰਾ ਰਣਜੀਤ ਚੌਟਾਲਾ ਦੇ ਸਾਹਮਣੇ ਪਰਿਵਾਰ ਦੀਆਂ ਦੋ ਨੂੰਹਾਂ ਨੈਣਾ ਅਤੇ ਸੁਨੈਣਾ ਚੌਟਾਲਾ ਆਹਮੋ ਸਾਹਮਣੇ ਹੋਣਗੀਆਂ। ਦਰਅਸਲ ਚੌਟਾਲਾ ਪਰਿਵਾਰ ਦੇ ਵਿੱਚ ਦੋ ਪੀੜ੍ਹੀਆਂ ਦੇ ਵਿੱਚ ਫੁੱਟ ਪੈ ਚੁੱਕੀ ਹੈ। ਪਹਿਲੀ ਵਾਰ ਉਪ ਪ੍ਰਧਾਨ ਮੰਤਰੀ ਚੌਧਰੀ ਦੇਵੀ ਲਾਲ ਨੇ ਜਦੋਂ ਓਮ ਪ੍ਰਕਾਸ਼ ਚੌਟਾਲਾ ਨੂੰ ਆਪਣਾ ਸਿਆਸੀ ਉੱਤਰਾਧਿਕਾਰੀ ਚੁਣਿਆ ਤਾਂ ਰਣਜੀਤ ਸਿੰਘ ਚੌਟਾਲਾ ਨੇ ਆਪਣੀ ਰਾਹ ਵੱਖ ਕਰ ਲਈ ਅਤੇ ਲੋਕ ਦਲ ਤੋਂ ਆਪਣਾ ਕਿਨਾਰਾ ਕਰਕੇ ਕਾਂਗਰਸ ਚਲੇ ਗਏ।
ਉਸ ਸਮੇਂ ਰਣਜੀਤ ਸਿੰਘ ਚੌਟਾਲਾ ਨੂੰ ਚੌਧਰੀ ਦੇਵੀ ਲਾਲ ਦਾ ਉੱਤਰਾਧਿਕਾਰੀ ਮੰਨਿਆ ਜਾ ਰਿਹਾ ਸੀ, ਪਰ ਹੋਇਆ ਇਸ ਦੇ ਬਿਲਕੁਲ ਉਲਟ। ਓਪੀ ਚੌਟਾਲਾ ਤੇ ਰਣਜੀਤ ਚੌਟਾਲਾ ਦੇ ਵਿੱਚ ਹਮੇਸ਼ਾ ਮਤਭੇਦ ਰਹੇ। ਰਣਜੀਤ ਚੌਟਾਲਾ ਨੇ ਆਪਣੇ ਗ੍ਰਹਿ ਜ਼ਿਲ੍ਹੇ ਸਿਰਸਾ ਦੀ ਰਾਣੀਆਂ ਸੀਟ ਨੂੰ ਆਪਣੀ ਕਰਮਭੂਮੀ ਬਣਾ ਲਿਆ, ਜਦਕਿ ਓਮ ਪ੍ਰਕਾਸ਼ ਚੌਟਾਲਾ ਨੇ ਚੌਧਰੀ ਦੇਵੀ ਲਾਲ ਦੀ ਰਾਜਨੀਤਿਕ ਵਿਰਾਸਤ ਨੂੰ ਅੱਗੇ ਵਧਾਉਂਦਿਆਂ ਹੋਇਆਂ ਪੂਰੇ ਹਰਿਆਣੇ ਦੇ ਵਿੱਚ ਆਪਣੀ ਪਕੜ ਮਜ਼ਬੂਤ ਕੀਤੀ। ਹਾਲਾਂਕਿ ਦੋ ਹਜ਼ਾਰ ਅਠਾਰਾਂ ਦੇ ਵਿੱਚ ਓਮ ਪ੍ਰਕਾਸ਼ ਚੌਟਾਲਾ ਦੇ ਪਰਿਵਾਰ ਦੇ ਵਿੱਚ ਵੀ ਉੱਤਰਾਧਿਕਾਰ ਨੂੰ ਲੈ ਕੇ ਫਿਰ ਫੁੱਟ ਪੈ ਗਈ। ਇਨੈਲੋ ਦੋ ਹਿੱਸਿਆਂ ਦੇ ਵਿੱਚ ਵੰਡੀ ਗਈ। ਓਪੀ ਚੌਟਾਲਾ ਦੇ ਵੱਡੇ ਪੁੱਤਰ ਅਜੇ ਚੌਟਾਲਾ ਨੇ ਨਾਰਾਜ਼ ਹੋ ਕੇ ਆਪਣੇ ਦੋਨੇ ਪੁੱਤਰਾਂ ਦੁਸ਼ੰਤ ਅਤੇ ਦਿਗਵਿਜੇ ਚੌਟਾਲਾ ਦੇ ਨਾਲ ਮਿਲ ਕੇ ਜਨਨਾਇਕ ਜਨਤਾ ਪਾਰਟੀ ਬਣਾ ਲਈ। ਹਾਲਾਂਕਿ ਪਹਿਲਾ ਮੌਕਾ ਹੈ ਜਦੋਂ ਪਰਿਵਾਰ ਦੀਆਂ ਦੋ ਪੀੜ੍ਹੀਆਂ ਕਿਸੇ ਚੋਣਾਂ ਦੇ ਵਿੱਚ ਆਹਮੋ ਸਾਹਮਣੇ ਹੋਣਗੀਆਂ। ਰਣਜੀਤ ਸਿੰਘ ਚੌਟਾਲਾ ਨੇ ਦੋ ਵਾਰ ਰਾਣੀਆਂ ਸੀਟ ਤੋਂ ਵਿਧਾਨ ਸਭਾ ਚੋਣਾਂ ਲੜੀਆਂ, ਲੇਕਿਨ ਦੋਨੋਂ ਵਾਰ ਹਾਰ ਗਏ। ਸਾਬਕਾ ਮੁੱਖ ਮੰਤਰੀ ਚੌਧਰੀ ਭੁਪਿੰਦਰ ਹੁੱਡਾ ਦੇ ਨਾਲ ਡੂੰਘੀ ਮਿੱਤਰਤਾ ਦੇ ਕਾਰਨ ਦੋਨੋਂ ਵਾਰ ਉਹਨਾਂ ਨੂੰ ਕਾਂਗਰਸ ਦੀ ਟਿਕਟ ਮਿਲੀ, ਪਰ ਵੀਹ ਸੌ ਉੱਨੀ ਦੇ ਵਿੱਚ ਹੋਈਆਂ ਚੋਣਾਂ ਦੇ ਵਿੱਚ ਹੁੱਡਾ ਦੀ ਪੈਰਵਾਈ ਦੇ ਬਾਅਦ ਵੀ ਰਣਜੀਤ ਚੌਟਾਲਾ ਨੂੰ ਟਿਕਟ ਨਾ ਦਿੱਤੀ ਗਈ ਅਤੇ ਉਹ ਜਿਹੜਾ ਆਜ਼ਾਦ ਤੌਰ ਦੇ ਉੱਤੇ ਉਮੀਦਵਾਰ ਬਣ ਕੇ ਰਾਣੀਆਂ ਤੋਂ ਚੋਣ ਲੜੀ, ਪਰ ਉਹ ਚੋਣ ਜਿੱਤ ਵੀ ਗਏ। ਤੇ ਸੂਬੇ ਦੇ ਵਿੱਚ ਭਾਰਤੀ ਜਨਤਾ ਪਾਰਟੀ ਬਹੁਮਤ ਤੋਂ ਦੂਰ ਰਹਿ ਗਈ। ਇਸ ਕਰਕੇ ਰਣਜੀਤ ਸਿੰਘ ਚੌਟਾਲਾ ਦਾ ਭਾਰਤੀ ਜਨਤਾ ਪਾਰਟੀ ਨੇ ਸਮਰਥਨ ਲਿਆ ਤੇ ਉਹਨਾਂ ਨੂੰ ਸੂਬੇ ਦੀ ਕੈਬਨਿਟ ਦੇ ਵਿੱਚ ਵੀ ਸ਼ਾਮਲ ਕੀਤਾ। ਤਾਂ ਹੁਣ ਰਣਜੀਤ ਚੌਟਾਲਾ ਨੂੰ ਜਿਹੜੀ ਹੈ ਉਹ ਭਾਰਤੀ ਜਨਤਾ ਪਾਰਟੀ ਨੇ ਟਿਕਟ ਦੇ ਦਿੱਤੀ ਹੈ। ਤੁਹਾਨੂੰ ਦੱਸ ਦਈਏ ਕਿ ਹਿਸਾਰ ਸੀਟ ਦੇ ਉੱਤੇ ਚੌਟਾਲਾ ਪਰਿਵਾਰ ਦਾ ਲਗਾਤਾਰ ਦਬਦਬਾ ਰਿਹਾ। ਸਿਰਸਾ ਜ਼ਿਲ੍ਹੇ ਦੇ ਨਾਲ ਲੱਗਦੀ ਹਿਸਾਰ ਸੀਟ ਚੌਟਾਲਾ ਪਰਿਵਾਰ ਦੇ ਹਮੇਸ਼ਾ ਦਬਦਬੇ ਹੇਠ ਰਹੀ ਹੈ। ਵੀਹ ਸੌ ਚੌਦਾਂ ਦੇ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਜ਼ਬਰਦਸਤ ਲਹਿਰ ਦੇ ਬਾਵਜੂਦ ਵੀ ਇੰਡੀਅਨ ਨੈਸ਼ਨਲ ਲੋਕ ਦਲ ਇਨੈਲੋ ਦੀ ਟਿਕਟ ਤੇ ਚੋਣ ਲੜ ਕੇ ਇਸ ਸੀਟ ਦੇ ਉੱਤੇ ਜਿੱਤ ਦਰਜ ਕੀਤੀ ਸੀ। ਦੂਜੀ ਵਾਰ ਵੀ ਦੁਸ਼ੰਤ ਚੌਟਾਲਾ ਨੇ ਇਸ ਸੀਟ ਤੋਂ ਚੋਣ ਲੜੀ, ਪਰ ਦੂਜੀ ਵਾਰ ਉਹ ਭਾਜਪਾ ਦੇ ਬਰਜਿੰਦਰ ਸਿੰਘ ਤੋਂ ਇਹ ਚੋਣ ਹਾਰ ਗਏ। ਚੌਟਾਲਾ ਪਰਿਵਾਰ ਦੀ ਹਿਸਾਰ ਸੀਟ ਦੇ ਉੱਤੇ ਪਕੜ ਦੇ ਚੱਲਦਿਆਂ ਭਾਜਪਾ ਨੇ ਰਣਜੀਤ ਸਿੰਘ ਚੌਟਾਲਾ ਨੂੰ ਟਿਕਟ ਦੇ ਕੇ ਚੋਣਾਂ ਦੇ ਮੈਦਾਨ ਵਿੱਚ ਉਤਾਰਿਆ ਹੈ। ਭਾਜਪਾ ਚੌਟਾਲਾ ਪਰਿਵਾਰ ਦੇ ਜ਼ਰੀਏ ਸਿਰਸਾ ਤੇ ਹਿਸਾਰ ਤੋਂ ਇਲਾਵਾ ਆਸ-ਪਾਸ ਦੇ ਜ਼ਿਲ੍ਹਿਆਂ ਦੇ ਵਿੱਚ ਉਸ ਦੇ ਵੋਟ ਬੈਂਕ ਨੂੰ ਸਾਧਣ ਦੀ ਕੋਸ਼ਿਸ਼ ਦੇ ਵਿੱਚ ਹੈ। ਹਿਸਾਰ ਲੋਕ ਸਭਾ ਦੀਆਂ ਕਈ ਐਸੀਆਂ ਵਿਧਾਨ ਸਭਾ ਸੀਟਾਂ ਨੇ ਜਿਨ੍ਹਾਂ ਦੇ ਉੱਤੇ ਚੌਟਾਲਾ ਪਰਿਵਾਰ ਦਾ ਅੱਛਾ ਖਾਸਾ ਵੋਟ ਬੈਂਕ ਹੈ। ਇਸੇ ਦੇ ਚੱਲਦੇ ਹੀ ਸੁਨੈਣਾ ਚੌਟਾਲਾ ਦੇ ਜ਼ਰੀਏ ਪਾਰਟੀ ਨੇ ਛਿਟਕੇ ਵੋਟ ਬੈਂਕ ਨੂੰ ਆਪਣੇ ਨਾਲ ਜੋੜਨ ਦੀ ਜੁਗਤ ਬਣਾਈ ਹੈ। ਉੱਥੇ ਹੀ ਅਜੇ ਚੌਟਾਲਾ ਆਪਣੀ ਪਤਨੀ ਨੈਣਾ ਚੌਟਾਲਾ ਨੂੰ ਚੋਣ ਮੈਦਾਨ ਦੇ ਵਿੱਚ ਉਤਾਰ ਕੇ ਫਿਰ ਵਾਪਸੀ ਕਰਨਾ ਚਾਹੁੰਦੇ ਨੇ। ਤੁਹਾਨੂੰ ਜਿਵੇਂ ਮੈਂ ਪਹਿਲਾਂ ਹੀ ਦੱਸਿਆ ਕਿ ਹਿਸਾਰ ਲੋਕ ਸਭਾ ਸੀਟ ਐਸੀ ਹੈ ਜਿਸ ਦੇ ਵਿੱਚ ਬਾਂਗਰ ਦਾ ਇੱਕ ਖਾਸ ਇਲਾਕਾ ਆਉਂਦਾ ਹੈ ਤੇ ਉਸ ਖਾਸ ਇਲਾਕੇ ਦੇ ਵਿੱਚ ਜਿਹੜੇ ਚੌਟਾਲਾ ਪਰਿਵਾਰ ਦਾ ਜਿਹੜਾ ਆਧਾਰ ਹੈ ਉਹ ਕਾਫੀ ਜ਼ਿਆਦਾ ਹੈ। ਕਹਿ ਸਕਦੇ ਹਾਂ ਕਿ ਜਾਟ ਪੱਟੀ ਹੈ ਅਮੂਮਨ ਸਾਰੀ ਦੀ ਸਾਰੀ, ਜਿਸ ਦੇ ਵਿੱਚ ਉਚਾਣਾ ਕਲਾਂ, ਨਰਵਾਣਾ ਵਰਗੇ ਹਲਕੇ ਆਉਂਦੇ ਆ ਤੇ ਹਲਕੇ ਜਿਹੜੇ ਆ ਹਮੇਸ਼ਾ ਹੀ ਚੌਟਾਲਾ ਪਰਿਵਾਰ ਦੇ ਗਾਹੇ ਬਗਾਹੇ ਸੱਜੇ ਖੱਬੇ ਖੜਦੇ ਰਹੇ ਆ। ਤੁਹਾਨੂੰ ਦੱਸ ਦਈਏ ਕਿ ਵੀਹ ਸੌ ਜਿਹੜੀਆਂ ਚੌਦਾਂ ਦੀਆਂ ਲੋਕ ਸਭਾ ਚੋਣਾਂ ਸੀ ਤਾਂ ਉਸ ਸਮੇਂ ਉਚਾਣਾ ਕਲਾਂ ਤੋਂ ਜਿਹੜਾ ਦੁਸ਼ਯੰਤ ਚੌਟਾਲਾ ਨੂੰ ਲਗਭਗ ਪੰਜਾਹ ਹਜ਼ਾਰ ਤੋਂ ਵੱਧ ਵੋਟਾਂ ਦੀ ਲੀਡ ਮਿਲੀ ਸੀ ਲੋਕ ਸਭਾ ਹਲਕੇ ਦੇ ਅੰਦਰ। ਤਾਂ ਐਸਾ ਜਿਹੜਾ ਸਿਚੁਏਸ਼ਨ ਐ, ਐਸੇ ਹਾਲਾਤ ਨੇ ਇਸ ਹਲਕੇ ਦੇ। ਕੁੱਲ ਮਿਲਾ ਕੇ ਦੇਖਿਆ ਜਾਵੇ ਬਹੁਤ ਰੋਚਕ ਮੁਕਾਬਲਾ ਹੋਣਾ। ਇਹ ਸੀਟ ਪੂਰੇ ਭਾਰਤ ਦੇ ਚੋਣ ਨਕਸ਼ੇ ਦੇ ਉੱਤੇ ਚਮਕੇਗੀ, ਕਿਉਂਕਿ ਇੱਕ ਪਾਸੇ ਸਹੁਰਾ, ਦੋ ਪਾਸੇ ਦੋ ਨੂੰਹਾਂ ਨੇ ਤੇ ਤਿੰਨੋਂ ਵੱਖ-ਵੱਖ ਚੋਣ ਨਿਸ਼ਾਨਾਂ ਤੇ ਵੱਖ-ਵੱਖ ਪਾਰਟੀਆਂ ਦੇ ਲਈ ਵੋਟਾਂ ਮੰਗਣਗੇ। ਹਾਲਾਤ ਜਿਹੜੇ ਹੈ, ਜਿਹੜੀ ਇਹ ਸੀਟ ਹੋਟ ਪੰਜਾਬ ਦੇ ਅੰਦਰ ਜਿਵੇਂ ਸੰਗਰੂਰ ਹੈ, ਹੋਰ ਸੀਟਾਂ ਹੋਟ ਮੰਨੀਆਂ ਜਾਂਦੀਆਂ ਨੇ, ਹਿਸਾਰ ਸੀਟ ਹੈ ਜਿਹੜੀ ਉਹ ਦੇਸ਼ ਦੇ ਨਕਸ਼ੇ ਦੇ ਉੱਤੇ ਹੋਟ ਸੀਟ ਬਣ ਕੇ ਉੱਭਰੇਗੀ।